ਨਾਲ ਰਿਲੇਟਡ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਬੂਤਰਬਾਜੀ ਕਰਦੇ ਆ ਕਿ ਕਦੀ ਕੋਈ ਬੈਂਡ ਵਾਲਾ ਬਣਾ ਲਿਆ, ਕੋਈ ਕੈਮਰੇ ਵਾਲਾ ਬਣਾ ਕੇ ਲੈ ਜਾਂਦੇ ਆ। ਕਹਿੰਦੇ ਆਪਾਂ ਸਾਡਾ ਪੇਸ਼ਾ ਹੀ ਆਹੀ ਹੈ। ਮੈਨੂੰ ਭਾਈ ਫੋਟੋ ਵੀ ਦਿਖਾਈ ਆਪਣੀਆਂ ਬਾਹਰ ਦੀਆਂ, ਰੱਖੋ ਜੀ, ਇਹ ਮੁੰਡੇ ਛੱਡੇ ਮੈਂ, ਇਹ ਲੈ ਕੇ ਗਏ। ਤੇ ਤਿੰਨ ਤਰੀਕ ਹੈ, ਤਿੰਨ ਮਾਰਚ ਨੂੰ ਮੇਰੇ ਘਰੋਂ ਆ ਕੇ ਦੋ ਲੱਖ ਤੀਹ ਹਜ਼ਾਰ ਰੁਪਏ ਲੈ ਕੇ ਗਿਆ। ਟੋਟਲ ਛੇ ਲੱਖ ਰੁਪਏ ਲੈ ਕੇ ਗਿਆ ਭਾਜੀ ਇਹ। ਐਂ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਮੇਰੇ ਪਿੱਛੇ Politics ਹੈ, ਇੱਦਾਂ ਵਾ ਉੱਦਾਂ ਮੰਤਰੀ।
ਨਹੀਂ, ਹੁਣ ਵੀ ਦੇ ਹੀ ਦੇਣੇ ਸੀ, ਪਰ ਤੁਸੀਂ ਨਹੀਂ ਦਿੱਤੇ ਭਾਜੀ ਪੈਸੇ। ਚਲੋ ਕੋਈ ਨਾ ਭਾਜੀ, ਮਿਲਦੇ ਆਪਾਂ ਬਹੁਤ ਜਲਦੀ।
ਹਾਂ ਹਾਂ, ਹੁਣ ਤਾਂ ਮਿਲਣਾ ਹੀ ਪੈਣਾ, ਕੋਈ ਨੀ।
Punjab ਦੇ ਵਿੱਚ ਜਿੱਥੇ ਇੱਕ ਪਾਸੇ ਲੋਕਾਂ ਦੇ ਵਿੱਚ ਬਾਹਰ ਜਾਣ ਦੀ ਹੋੜ ਲੱਗੀ ਹੋਈ ਹੈ, ਤਾਂ ਦੂਸਰੇ ਪਾਸੇ ਅਜਿਹੀ ਹੋੜ ਦੇ ਵਿੱਚ ਟਰੈਵਲ ਏਜੰਟ ਵੀ ਲੋਕਾਂ ਦੇ ਨਾਲ ਠੱਗੀ ਮਾਰਦੇ ਪਏ ਨੇ। ਪਰ ਅਜਿਹਾ ਮਾਮਲਾ ਇੱਕ ਹੋਰ ਤਾਜ਼ਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਮਸ਼ਹੂਰ ਕਮੇਡੀਅਨ ਕਾਕੇ ਸ਼ਾਹ ਤੇ ਇਲਜ਼ਾਮ ਲੱਗੇ ਹੈ ਕਿ ਉਸ ਦੇ ਵੱਲੋਂ ਛੇ ਲੱਖ ਰੁਪਏ ਲੈ ਕੇ ਇੱਕ ਵਿਅਕਤੀ ਨੂੰ ਬਾਹਰ ਨਹੀਂ ਭੇਜਿਆ ਗਿਆ, ਜਿਸ ਤੋਂ ਬਾਅਦ ਜਦੋਂ ਪੀੜਤ ਪੱਖ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਤਾਂ ਉਸ ਤੋਂ ਬਾਅਦ ਵੀ ਕਾਕੇ ਸ਼ਾਹ ਦੇ ਵੱਲੋਂ ਟਾਲ ਮਟੋਲਾ ਕੀਤਾ ਗਿਆ।
ਨਹੀਂ ਨਾ ਕਿ ਬੰਦਾ ਮੁੱਕਰ ਜਾਵੇ ਕਿ ਮੈਂ ਦੇਣੀ।
ਉਹ ਭਾਜੀ ਮੁਕਰਨ ਦੀ ਗੱਲ ਹੀ ਨਹੀਂ, ਤੁਸੀਂ ਮੁਕਰ ਵੀ ਨਹੀਂ ਸਕਦੇ ਕਿਉਂਕਿ ਆਪਣੇ ਕਾਗਜ਼ ਪੱਕੇ ਆ ਜੋ ਆਪਾਂ ਤੁਹਾਨੂੰ ਪੈਸੇ ਦਿੱਤੇ ਆ।
ਓਹੋ, ਮੈਂ ਇਸ ਕਰਕੇ ਥੋੜੀ ਮੁੱਕਰ ਰਿਹਾ ਸੀ ਵੀ ਤੁਹਾਡੇ ਕੋਲ ਕਾਗਜ਼ ਪੱਕੇ ਆ, ਜਿਹੜੇ ਦੇਣੇ ਆ ਉਹ ਤਾਂ ਕਾਗਜ਼ ਪੱਕੇ ਨਾ ਵੀ ਹੁੰਦੇ ਤਾਂ ਉਹ ਦੇਣੇ ਪੈਣੇ।
ਉਹ ਭਾਜੀ ਹੁਣ ਹਰ ਕੋਈ, ਮੇਰੀ ਗੱਲ ਸੁਣੋ, ਤੁਸੀਂ ਹੋਰ ਵੀ ਕਿਸੇ ਨਾਲ ਕੀਤਾ ਹੋਊਗਾ ਪਰ ਤੁਹਾਡੇ ਅੱਗੇ ਉਹਨੇ ਕੁਝ ਨਹੀਂ ਕੀਤਾ। ਆਪਾਂ ਇਦਾਂ ਦੇ ਬੰਦੇ ਆ ਭਾਈ, ਜਿਹੜਾ ਸਾਡੇ ਨਾਲ ਗਲਤ ਚੱਲੇਗਾ ਆਪਾਂ ਉਹਨਾਂ ਗਲਤ ਆ, ਜਿਹੜਾ ਸਾਡੇ ਨਾਲ ਸਹੀ ਆ ਆਪਾਂ ਉਹਨਾਂ ਸਹੀ ਆ। ਤੁਸੀਂ ਗਲਤ ਤੁਸੀਂ ਗਲਤ ਪਾਸੇ ਤੋਰਤਾ ਸਾਨੂੰ।
ਤੁਸੀਂ ਤੁਸੀਂ ਦਿੱਤੀ ਖਬਰ ਕਿ ਸ਼ੈਰੀ ਭਾਈ ਨੇ ਦਿੱਤੀ?
ਕਿੱਦਾਂ ਭਾਜੀ?
ਸ਼ੈਰੀ ਭਾਈ ਨੇ ਤੋਂ ਲਵਾਈ ਖਬਰ ਕਿ ਤੁਸੀਂ ਲਵਾਈ?
ਭਾਈ ਜਿੱਦਾਂ ਮਰਜ਼ੀ ਸਮਝ ਲਓ।
Okay okay.
ਹਾਂਜੀ ਹਾਂਜੀ, ਪੈਸੇ ਤੇ ਭਾਈ ਦੇਣੇ ਹੀ ਪੈਣੇ ਸੀ ਤੁਹਾਨੂੰ, ਉਹੀ ਉਹੀ ਚੁੱਪ ਕਰਕੇ ਤੁਸੀਂ ਪੈਸੇ ਦੇ ਰਹਿੰਦੇ ਨਾ, ਆਪਾਂ ਨੂੰ ਇਹ ਪਾਸੇ ਜਾਣ ਦੀ ਲੋੜ ਹੀ ਨਹੀਂ ਪੈਣੀ ਸੀ।
ਠੀਕ ਹੈ ਮਹਾਰਾਜ, ਮੈਂ ਤੁਹਾਨੂੰ ਵੈਸੇ ਤਾਂ ਚਲੋ ਮੈਂ ਹੁਣ ਹੀ ਦੇ ਦੇਣੇ ਮੈਂ।
ਉਹ ਭਾਈ ਉਹ ਸੁਣਦੇ ਫਿਰ ਨਾ, ਬੜੀ ਦੇਰ ਹੋ ਗਈ ਆ। ਪੈਸੇ ਤੁਸੀਂ ਅੱਜ ਵੀ ਜਿਹੜੀ ਸੌ ਵਾਰੀ ਕਹਿ ਚੁੱਕੇ, ਮੈਂ ਹੁਣ ਵੀ ਦੇ ਹੀ ਦੇਣੇ ਸੀ, ਹੁਣ ਵੀ ਦੇ ਹੀ ਦੇਣੇ ਸੀ, ਪਰ ਤੁਸੀਂ ਨਹੀਂ ਦਿੱਤੇ ਭਾਜੀ ਪੈਸੇ।
ਹੂੰ।
ਚਲੋ ਕੋਈ ਨਾ ਭਾਜੀ, ਮਿਲਦੇ ਆਪਾਂ ਬਹੁਤ ਜਲਦੀ।
ਹਾਂ ਹਾਂ, ਹੁਣ ਤਾਂ ਮਿਲਣਾ ਹੀ ਪੈਣਾ, ਕੋਈ ਨੀ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਠੀਕ ਹੈ ਮਹਾਰਾਜ, ਕੋਈ ਗੱਲ ਨੀ।
ਹੈਲੋ ਹੈਲੋ ਹਾਂਜੀ ਹਾਂਜੀ।
ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੋਲੋ ਮਹਾਰਾਜ।
ਕੀ ਕਹਿ ਰਹੇ ਸੀ ਮੈਂ ਕਿਹਾ?
ਹੈਂ?
ਮੈਂ ਕਿਹਾ ਲਵਾਤੀ ਖਬਰ?
ਹਾਂਜੀ ਹਾਂਜੀ ਭਾਈ, ਲਵਾਤੀ।
ਖਬਰ ਲਵਾਤੀ?
ਹਾਂਜੀ ਹਾਂਜੀ।
ਚਲੋ ਠੀਕ।
ਉਦਾਂ ਮੈਂ ਕਿਹਾ ਤੁਸੀਂ ਪੈਸੇ ਨਹੀਂ ਦੇਣੇ ਸੀ ਨਾ, ਤੁਸੀਂ ਫੋਨ ਨਹੀਂ ਚੱਕਣੇ ਸੀ ਸਾਡੇ, ਫੋਨ ਬੰਦ ਕਰਤੇ ਸੀ ਤੁਸੀਂ ਤੇ ਆਪਣੇ।
ਤੁਹਾਡੀ ਨਾ ਮੇਰੇ ਰੋਜ਼ ਤਾਂ WhatsApp ਤੇ ਗੱਲ ਹੁੰਦੀ ਸੀ।
ਤੇ ਭਾਈ ਗੱਲ ਕਰਨ ਨਾਲ ਕੀ ਹੋਣਾ? ਤੁਸੀਂ ਪੈਸੇ ਸੁੱਟੋ, ਆਪਣੀ ਤੁਹਾਡੇ ਨਾਲ ਦੁਸ਼ਮਣੀ ਥੋੜੀ ਹੈ ਕੋਈ। ਤੁਸੀਂ ਸਾਡੇ ਪੈਸੇ ਦਿਓ, ਆਪਾਂ ਗੱਲ ਖਤਮ ਕਰਨੀ ਸੀ।
ਮੈਂ ਲਾਲੀ ਸਾਹਿਬ, ਮੈਂ ਤੁਹਾਨੂੰ ਕਦੋਂ ਕਿਹਾ ਸੀ ਮੈਂ ਆਪਣੀ ਕੋਈ ਦੁਸ਼ਮਣੀ ਹੈ, ਮੈਂ ਤਾਂ ਨਹੀਂ ਗਿਆ।
ਉਹ ਨਹੀਂ ਨਹੀਂ ਭਾਈ, ਆਪਣੀ ਇਹ- ਮੇਰੀ ਗੱਲ ਸੁਣੋ, ਆਪਣੇ ਤੁਸੀਂ ਕਹਿੰਦੇ ਸੀ ਨਾ ਕੋਈ ਹੱਲ ਕੱਢੋ, ਮੈਂ ਕਿਹਾ ਹੱਲ ਇਹੀ ਆ, ਪੈਸੇ ਸਾਡੇ ਜੋ ਤੁਹਾਨੂੰ ਦਿੱਤੇ ਆ ਉਹ ਸਾਡੇ ਪੈਸੇ ਵਾਪਸ ਕਰ ਦਿਓ।
ਹਾਂ, ਤੇ ਆਪਣੀ ਪਰਸੋਂ ਲਾਸਟ ਗੱਲ ਹੋਈ ਸੀ।
ਨਹੀਂ, ਹਾਂ, ਤੁਸੀਂ ਟਾਈਮ ਦਿੱਤਾ ਸੀ ਸਾਨੂੰ।
ਮੈਂ ਤੁਹਾਨੂੰ ਕਿਹਾ ਸੀ ਮੈਂ ਦੋ ਚਾਰ
ਤੁ- ਨਹੀਂ ਨਹੀਂ, ਤੁਸੀਂ ਕਿਹਾ ਸੀ ਮੈਂ ਤੀਹ ਤਰੀਕ ਤੱਕ ਤੁਹਾਡੀ ਪੇਮੈਂਟ ਅੱਧੀ ਕਰ ਦੂੰਗਾ, ਅੱਧੀ ਮੈਂ ਤੁਹਾਨੂੰ ਪੰਦਰਾਂ ਦਿਨ ਰੁਕ ਕੇ ਕਰੂੰਗਾ। ਭਾਈ, ਤੀਹ ਤਰੀਕ ਤੱਕ ਪਹਿਲੇ ਹੀ ਪੇਮੈਂਟ ਹੀ ਨਹੀਂ ਆਈ ਤੇ ਮੈਂ ਕਿੱਥੇ, ਮੈਂ ਕੀ ਵਿਸ਼ਵਾਸ ਕਰਾਂ ਤੁਹਾਡੇ ਤੇ? ਛੇ ਮਹੀਨੇ ਹੋ ਗਏ ਤੁਹਾਡੀ ਗੱਲ ਸੁਣਦੇ ਕਿ ਲਾਲੀ ਸਾਹਿਬ ਮੈਂ ਅੱਜ ਪੇਮੈਂਟ ਕਰ ਰਿਹਾ ਵਾਂ, ਤੁਸੀਂ ਅੱਜ ਕਰ ਰਹੇ ਹੋ, ਇਦਾਂ ਵਾ ਉਦਾਂ ਵਾ।
ਤੁਹਾਨੂੰ ਪਤਾ ਸੀ ਮੈਂ ਪ੍ਰੋਬਲਮ ਸੀ, ਤੁਹਾਨੂੰ ਕਿਹੜਾ ਨਹੀਂ ਪਤਾ ਹੈ ਕਿ ਬਾਹਰ ਸੀ।
ਉਹ ਨਹੀਂ ਭਾਜੀ, ਪ੍ਰੋਬਲਮ ਹਰ ਬੰਦੇ ਨਾਲ ਹੁੰਦੀ, ਪਰ ਕਿਸੇ ਨੇ ਠੱਗੀ ਥੋੜੀ ਮਾਰੀ ਦੀ ਹੁੰਦੀ ਹੈ ਕਿ ਭੈਣ ਚੋ ਕਿ ਮਤਲਬ ਫੁੱਦੂ ਹੀ ਬਣਾ ਦਿਓ ਕਿਸੇ।
ਠੱਗੀ ਥੋੜੀ ਲੱਗੀ ਲਾਲੀ ਲਾ- ਲਾਲੀ ਸਾਹਿਬ, ਠੱਗੀ ਤਾਂ ਉਹ ਹੁੰਦੀ ਨਾ ਕਿ ਬੰਦਾ ਮੁੱਕਰ ਜਾਵੇ ਕਿ ਮੈਂ ਦੇਣੀ।
ਉਹ ਭਾਜੀ, ਮੁੱਕਰਨ ਦੀ ਗੱਲ ਹੀ ਨਹੀਂ, ਤੁਸੀਂ ਮੁੱਕਰ ਵੀ ਨਹੀਂ ਸਕਦੇ ਕਿਉਂਕਿ ਆਪਣੇ ਕਾਗਜ਼ ਪੱਕੇ ਆ ਜੋ ਆਪਾਂ ਤੁਹਾਨੂੰ ਪੈਸੇ ਦਿੱਤੇ ਆ।
ਓਹੋ, ਮੈਂ ਇਸ ਕਰਕੇ ਥੋੜੀ ਮੁੱਕਰ ਰਿਹਾ ਸੀ ਵੀ ਤੁਹਾਡੇ ਕੋਲ ਕਾਗਜ਼ ਪੱਕੇ ਆ।
ਉਹ ਭਾਜੀ।
ਸਰ ਇੱਦਾਂ ਆ, ਮੈਂ ਨਵਨੀਤ ਨਾਂ ਜੀ, ਮੈਂ ਰਸਤੇ ਮੁਹੱਲੇ ਰਹਿਣ ਵਾਲਾ ਭਾਜੀ, ਤੇ ਕਾਕੇ ਸ਼ਾਹ ਆਪਾਂ ਨੂੰ ਮਿਲੇ ਸੀ। ਮੇਰਾ ਫਰੈਂਡ ਹੈਗਾ ਜਤਿੰਦਰ ਆ ਭਾਜੀ ਆ, ਤੇ ਇਹਦੇ ਥਰੂ ਮੈਂ ਉਹਨੂੰ ਮਿਲਿਆ ਸੀ ਤੇ ਆਪਾਂ ਨੂੰ ਕਹਿੰਦਾ ਸੀ ਕਿ ਆਪਾਂ ਇੰਗਲੈਂਡ ਭੇਜਦੇ ਆ, ਕਿ ਤੁਹਾਨੂੰ ਵੀ ਭੇਜ ਦਾਂਗੇ। ਦਸ ਲੱਖ 'ਚ ਆਪਣੀ ਗੱਲ ਹੋਈ ਸੀ। ਪਹਿਲਾਂ ਉਹਨੂੰ ਮੈਂ ਛੇ ਲੱਖ ਰੁਪਇਆ ਦਿੱਤਾ, ਲੱਖ ਰੁਪਇਆ ਮੈਂ ਆਪਣੇ ਅਕਾਊਂਟ 'ਚੋਂ ਦਿੱਤਾ, ਦੋ ਲੱਖ ਸੱਤਰ ਹਜ਼ਾਰ ਰੁਪਇਆ ਆਪਣੇ ਭਰਾ ਮੇਰਾ ਬ- ਇਹ ਭਾਜੀ ਇਹ ਫਰਵਰੀ ਮਹੀਨੇ ਦੀ ਗੱਲ ਹੈ, ਇਹ ਦੋ ਹਜ਼ਾਰ ਬਾਈ ਭਾਜੀ।
ਕਿਹੜੇ ਤੇ ਕਿਹੜੀ ਤਰੀਕ ਦੀ ਗੱਲ ਹੈ? ਸੰਨ? ਐਸੇ ਮਹੀਨੇ, ਐਸੇ ਸਾਲ?
ਹਾਂਜੀ, ਇਹੀ ਸਾਲ ਦੀ ਇਹੀ ਸਾਲ ਦੀ ਗੱਲ ਹੈ।
ਹਾਂ
ਤੇ ਆਪਾਂ ਨੂੰ ਮਿਲਿਆ ਲੱਖ ਰੁਪਇਆ ਮੈਂ ਹੈ ਨਾ ਪੰਦਰਾਂ ਦੋ ਨੂੰ, ਤੇ ਮੈਂ ਉਹਨੂੰ ਲੱਖ ਰੁਪਇਆ ਆਪਣੇ ਅਕਾਊਂਟ 'ਚੋਂ ਟ੍ਰਾਂਸਫਰ ਕੀਤਾ। ਫਿਰ ਥੋੜ੍ਹੇ ਦਿਨਾਂ ਬਾਅਦ ਸਤਾਈ ਸਤਾਈ ਫਰਵਰੀ ਨੂੰ ਮੈਂ ਦੋ ਲੱਖ ਸੱਤਰ ਹਜ਼ਾਰ ਰੁਪਇਆ, ਭਰਾ ਮੇਰਾ ਇੰਗਲੈਂਡ ਰਹਿੰਦਾ, ਬਾਹਰੋਂ ਇੱਥੇ ਆਇਆ ਸੀ, ਤੇ ਮੈਂ ਕੋਲ ਪੈਸੇ ਪਵਾਏ ਦੋ ਲੱਖ ਸੱਤਰ ਹਜ਼ਾਰ ਰੁਪਇਆ। ਤੇ ਤਿੰਨ ਤਰੀਕ ਹੈ, ਤਿੰਨ ਮਾਰਚ ਨੂੰ ਮੇਰੇ ਘਰੋਂ ਆ ਕੇ ਦੋ ਲੱਖ ਤੀਹ ਹਜ਼ਾਰ ਰੁਪਇਆ ਲੈ ਕੇ ਗਿਆ। ਟੋਟਲ ਛੇ ਲੱਖ ਰੁਪਇਆ ਲੈ ਕੇ ਗਿਆ ਭਾਜੀ ਇਹ।
ਤੁਹਾਡੇ ਕੋਲ ਜਿਹੜੇ ਟ੍ਰਾਂਸਫਰ ਕੀਤੇ ਬੈਂਕ ਟੂ ਬੈਂਕ, ਉਹ ਤਾਂ ਪ੍ਰੂਫ ਹੈਗੇ ਆ?
ਭਾਈ ਸਾਰੇ ਪ੍ਰੂਫ ਹੈਗੇ ਆ।
ਜਿਹੜੇ ਹੱਥੀਂ ਦਿੱਤੇ ਉਹਨਾਂ ਦੇ ਪ੍ਰੂਫ?
ਹੱਥੀਂ ਪ੍ਰੂਫ ਨਹੀਂ ਭਾਈ, ਇਦਾਂ ਆ ਕਿ ਮਤਲਬ ਆਹਮਣੇ ਸਾਹਮਣੇ ਦਾ ਪ੍ਰੂਫ ਹੈ ਵਾ, ਬੰਦਾ ਇਹਦੇ ਸਾਹਮਣੇ ਦਿੱਤੇ ਪੈਸੇ।
ਚਲੋ ਠੀਕ ਹੈ, ਉਹ ਹਾਂ ਹਾਂ ਹਾਂ।
ਹਾਂਜੀ, ਆਪਣੇ ਘਰੇ ਆ ਕੇ ਲੈ ਕੇ ਗਿਆ ਪੈਸੇ।
ਭਾਈ, ਕਾਕੇ ਸ਼ਾਹ ਕੌਣ ਹੈ? ਕਿਹਨਾਂ ਦੇ ਗ- ਜ਼ਿਕਰ ਕਰਦੇ, ਜਿਹੜੇ ਮਸ਼ਹੂਰ ਕਾਮੇਡੀਅਨ ਨੇ ਉਹਨਾਂ ਦੇ ਤੁਹਾਡੇ?
ਹਾਂਜੀ ਹਾਂਜੀ ਭਾਈ, ਪ- ਪ- Punjab ਦੇ ਕਮੇਡੀਅਨ ਆ ਭਾਜੀ ਇਹ। ਕਹਿੰਦੇ ਕਿ ਆਪਾਂ ਬਾਹਰ ਜਾਂਦੇ ਆ ਟੂਰ ਟਾਰ ਲਾਉਣ, ਕਿ ਤੁਹਾਨੂੰ ਮਜੀਸ਼ੀਅਨ ਬਣਾ ਕੇ ਜਾਂ ਕੋਈ ਬੈਂਡ ਵਾਲਾ ਬਜਾ- ਬਣਾ ਕੇ ਕਹਿੰਦਾ ਲੈ ਜਾਂਦੇ ਆਪਾਂ ਤੁਹਾਨੂੰ, ਆਪਾਂ ਇੱਦਾਂ ਮਤਲਬ ਬੋਰਡ ਛੱਡਦੇ ਆ।
ਯਾਨੀ ਕਿ ਕਹਿ ਕਹਿਣ ਦਾ ਮਤਲਬ ਅਹ, ਅਹ, ਜਿਹੜਾ ਮਾਮਲਾ ਜੋ ਵੀ ਹੈਗਾ, ਇਹ ਕਬੂਤਰਬਾਜੀ ਨਾਲ ਰਿਲੇਟਡ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਬੂਤਰਬਾਜੀ ਕਰਦੇ ਆ ਕਿ ਕਦੀ ਕੋਈ ਬੈਂਡ ਵਾਲਾ ਬਣਾ ਲਿਆ, ਕੋਈ ਕੈਮਰੇ ਵਾਲਾ ਬਣਾ ਕੇ ਲੈ ਜਾਂਦੇ ਆ। ਕਹਿੰਦੇ ਆਪਾਂ ਸਾਡਾ ਪੇਸ਼ਾ ਹੀ ਆਹੀ ਹੈ। ਮੈਨੂੰ ਭਾਈ ਫੋਟੋਆਂ ਵੀ ਦਿਖਾਈਆਂ ਆਪਣੀਆਂ ਬਾਹਰ ਦੀਆਂ, ਰੱਖੋ ਜੀ ਆਹ ਮੁੰਡੇ ਛੱਡੇ ਮੈਂ, ਇਹ ਲੈ
ਤੇ ਚੱਕਰ
ਹੁਣ ਚੱਕਰ ਕੀ ਪਿਆ?
ਕੇ ਗਏ। ਹੁਣ ਚੱਕਰ ਭਾਈ ਇੱਦਾਂ ਵਾ, ਆਪਾਂ ਪੁਲਿਸ ਪ੍ਰਸ਼ਾਸਨ ਕੋਲ ਆਏ ਸੀ ਕਿ ਸਾਡੀ ਪਹਿਲਾਂ ਤਾਂ ਸੁਣੀ ਨਹੀਂ ਤੇ ਹੁਣ ਪਰਚਾ ਹੋਇਆ ਤੇ ਆਪਾਂ।
ਨਹੀਂ, ਜਦੋਂ ਤੁਸੀਂ ਕਾਕੇ ਨਾਲ ਗੱਲ ਕੀਤੀ ਸੀਗੀ ਵੀ ਕੀ ਅਹ, ਜਾਣ ਬਾਰੇ ਕੋਈ ਗੱਲ ਕੀਤੀ ਵੀ ਕਦੋਂ ਭੇਜਣਾ ਜਾਂ ਵੀਜ਼ਾ ਜਾਂ ਬੰਦੀ?
ਹਾਂਜੀ ਹਾਂਜੀ, ਉਹ ਕਹਿੰਦੇ ਸਾਨੂੰ ਉਹਨਾਂ ਨੇ ਦੋ ਕੁ ਢਾਈ ਕੁ ਮਹੀਨੇ ਟਾਈਮ ਦਿੱਤਾ ਸੀ, ਕਹਿੰਦੇ ਸੀ ਕਿ ਦੋ ਢਾਈ ਮਹੀਨੇ ਤੱਕ ਤੁਹਾਡਾ ਵੀਜ਼ਾ ਲਵਾ ਦਾਂਗੇ ਆਪਾਂ, ਜੇ ਜੇ ਨਹੀਂ ਲਵਾਵਾਂਗੇ ਭਾਈ, ਉਹਨੇ ਆਪਣਾ ਮੈਨੂੰ ਚੈੱਕ ਦਿੱਤਾ ਸੀ ਦੋ ਲੱਖ ਸੱਤਰ ਹਜ਼ਾਰ ਰੁਪਏ ਦਾ ਕੱਟ ਕੇ।
ਹੂੰ, ਫਿਰ ਉਸ ਤੋਂ ਬਾਅਦ?
ਉਹ ਮੈਂ ਚੈੱਕ ਆਪਣੇ ਅਕਾਊਂਟ 'ਚ ਲਾਇਆ, ਬਾਉਂਸ ਹੋ ਗਿਆ ਇੱਕ ਵਾਰੀ, ਦੂਜੀ ਵਾਰੀ ਵੀ ਲਾਇਆ, ਬਾਉਂਸ ਹੋ ਗਿਆ, ਤੀਜੀ ਵਾਰੀ ਵੀ ਲਾਇਆ, ਬਾਉਂਸ ਹੋ ਗਿਆ।
ਠੀਕ ਹੈ। ਉਹ ਉਸ ਤੋਂ ਬਾਅਦ ਕਾਕੇ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਹੁਣ ਦਿੱਕਤ ਕੀ ਹੋਈ?
ਭਾਈ ਫੋਨ ਤੇ ਮਾੜੀ ਵੀ ਗੱਲ ਹੋਈ ਸੀ ਤੇ ਮੈਨੂੰ ਇੱਦਾਂ, ਮੈਂ ਕਿਹਾ ਪੈਸੇ ਮੰਗੇ, ਉਹ ਮੈਨੂੰ ਗਾਲਾਂ ਕੱਢਣ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ, ਐਂ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਮੇਰੇ ਪਿੱਛੇ Politics ਹੈ, ਇੱਦਾਂ ਵਾ ਉੱਦਾਂ, ਮੰਤਰੀ ਮੰਤਰੀ ਮੇਰੇ ਆਪਣੇ।
ਕੀ ਕਹਿੰਦੇ ਹੋ? ਕੋਈ ਰਿਕਾਰਡਿੰਗ ਵਗੈਰਾ ਕੀ?
ਹਾਂਜੀ ਭਾਈ, ਆਪਣੇ ਕੋਲ ਸਾਰੀ ਰਿਕਾਰਡਿੰਗਾਂ ਪਈਆਂ ਹੋਈਆਂ ਮੇਰੇ ਫੋਨ 'ਚ।
ਹੁਣ ਥਾਣੇ ਆਏ ਹੋ, ਕੀ ਮਾ- ਹੁਣ ਕੀ ਮਾਮਲਾ?
ਹੁਣ ਥਾਣੇ ਭਾਈ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਹੁਣ ਜਲਦੀ ਜਲਦੀ ਫੜਿਆ ਜਾਵੇ।
ਐਫ ਆਈ ਆਰ ਲਾਂਚ ਹੋ ਗਈ ਕੀ ਕਹਿੰਦੇ ਪੁਲਿਸ?
ਹਾਂਜੀ ਹਾਂਜੀ, ਐਫ ਆਈ ਆਰ ਲਾਂਚ ਹੋ ਗਈ ਹੈ, ਧਾਰਾ ਚਾਰ ਸੌ ਛੇ, ਚਾਰ ਸੌ ਵੀਹ, ਟਰੈਵਲ ਏਜੰਟ ਦੀ ਧਾਰਾ ਤੇਰਾਂ ਲੱਗੀ ਹੈ ਜੀ ਉੱਤੇ। ਤੇ ਮੈਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਇਹਨੂੰ ਜਲਦੀ ਜਲਦੀ ਫੜਿਆ ਜਾਵੇ। ਭਾਈ ਇਹਨੇ ਮੇਰੇ ਨਾਲ ਨਹੀਂ ਇੱਦਾਂ ਕੀਤਾ, ਘੱਟ ਤੋਂ ਘੱਟ ਇਹਨੇ ਬਹੁਤ ਬੰਦਿਆਂ ਨੇ ਇੱਦਾਂ ਕੀਤਾ, ਕਿਉਂਕਿ ਕਾਕੇ ਸ਼ਾਹ ਦਾ ਫੋਨ ਵੀ ਮੇਰੇ ਕੋਲ ਹੈ। ਉਹ ਸਾਡਾ ਦੋਸਤ ਸੀ, ਸਾਡੇ ਨਾਲ ਖਾਂਦਾ ਪੀਂਦਾ ਸੀ, ਤਾਂ ਭਾਈ ਦਾ ਦੋਸਤ ਸੀ। ਤੇ ਭਾਜੀ ਐਫ I R ਨੂੰ ਭਾਜੀ ਹੋ ਗਏ ਦੋ ਕੁ ਦਿਨ ਹੋ ਗਏ ਭਾਜੀ।
ਤੇ ਐਫ I R ਨੂੰ ਕਿੰਨਾ ਟਾਈਮ ਹੋ ਗਿਆ ਦਰਜ ਹੋਏ?
ਪੱਚੀ ਤਰੀਕ ਦੀ।
ਹਾਂਜੀ ਹਾਂਜੀ, ਪੱਚੀ ਤਰੀਕ ਦੀ ਭਾਜੀ।
ਤੇ ਪੁਲਿਸ ਨੇ ਹੁਣ ਕੀ ਕਹਿਣਾ ਤੁਹਾਨੂੰ?
ਪੁਲਿਸ ਬਸ ਇਹੀ ਕਹਿ ਰਹੇ ਆ ਕਿ ਮਤਲਬ ਹਾਂ ਆਪਾਂ ਫੜ ਲੈਂਦੇ ਹਾਂ, ਅੱਜ ਅੱਜ ਕੱਲ੍ਹ ਅੱਜ ਕੱਲ੍ਹ ਫੜ ਲੈਂਦੇ ਹਾਂ।
ਥਾਣਾ ਤਿੰਨ ਦੇ ਵਿੱਚ ਇੱਕ ਐਫ I R launch ਹੋਈ ਹੈ ਇੱਕ ਸੌ ਅਠੱਤੀ ਨੰਬਰ, ਇੱਕ ਸੌ ਅਠੱਤੀ ਨੰਬਰ ਕਿਹਦੇ ਉੱਤੇ ਹੋਈ ਹੈ, ਕੰਪਲੇਨੈਂਟ ਕੌਣ ਹੈ ਤੇ ਕੰਪਲੇਨੈਂਟ ਨੇ ਕੰਪਲੇਂਟ ਕੀ ਦਿੱਤੀ?
ਨਵਨੀਤ ਕੁਮਾਰ ਮੁਦਈ ਹੈਗੇ ਨੇ ਜੀ, ਜਿਨ੍ਹਾਂ ਨੇ ਕੰਪਲੇਂਟ ਆਪਣੀ ਦਿੱਤੀ ਸੀਗੀ। ਕੰਪਲੇਂਟ ਦੀ ਆਫਟਰ ਇਨਕੁਆਇਰੀ ਹੋ ਕੇ ਪਰਚਾ ਰਜਿਸਟਰ ਕਰਨ ਵਾਸਤੇ ਸਾਡੇ ਕੋਲ ਡਿਵੀਜ਼ਨ ਥਾਣਾ ਤਿੰਨ ਦੇ ਵਿੱਚ ਆਇਆ ਸੀਗਾ। ਅਸੀਂ ਉਹਨਾਂ ਦਾ ਜਿਹੜਾ ਪਰਚਾ ਹੈ, ਉਹ ਹਰਵਿੰਦਰ ਕੁਮਾਰ ਏਲੀਅਸ ਬਬਲੂ ਏਲੀਅਸ ਕਾਕੀ ਸ਼ਾਹ, ਦੀਪਨਗਰ ਕੈਂਟ ਦੇ ਰਹਿਣ ਵਾਲੇ ਆ, ਉਹਨਾਂ ਦੇ ਖਿਲਾਫ ਅਧੀਨ ਧਾਰਾ ਚਾਰ ਸੌ ਵੀਹ, ਚਾਰ ਸੌ ਛੇ ਤੇ ਤੇਰਾਂ ਜਿਹੜਾ ਹੈ ਆਪਣਾ ਪਾਸਪੋਰਟ ਐਕਟ ਲੱਗਾ ਹੈ ਤੇ ਇਹਦੀ ਤਫਤੀਸ਼ ਫਿਲਹਾਲ ਚੱਲ ਰਹੀ ਹੈ। ਇਹਨਾਂ ਦੇ ਆਪਾਂ ਮਾਰਨਿੰਗ 'ਚ ਰੇਡ ਵੀ ਕੀਤਾ, ਜੋ ਇਹ ਘਰ ਹਾਜ਼ਰ ਨਹੀਂ ਮਿਲੇ ਹੈ।
ਕੰਪਲੇਨੈਂਟ ਵੱਲੋਂ ਕੀ ਦੱਸਿਆ ਗਿਆ?
ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਦਸ ਲੱਖ ਰੁਪਇਆ ਅਸੀਂ ਇਹਨਾਂ ਨੂੰ ਦਿੱਤਾ ਹੈ ਇੰਗਲੈਂਡ ਭੇਜਣ ਦਾ, ਤੇ ਸਾਨੂੰ ਜਿਹੜਾ ਇੰਗਲੈਂਡ ਨਹੀਂ ਭੇਜਿਆ ਗਿਆ, ਸਾਡੇ ਉਹ ਪੈਸੇ ਮਰ ਗਏ, ਜਿਨ੍ਹਾਂ ਵਿੱਚੋਂ ਉਹਨਾਂ ਨੇ ਇੱਕ ਲੱਖ ਰੁਪਇਆ ਵੈਸਟਰਨ ਯੂਨੀਅਨ ਰਾਹੀਂ ਦਿੱਤਾ ਸੀ ਤੇ ਬਾਕੀ ਦੇ ਪੈਸੇ ਜਿਹੜੇ ਆ ਇੰਗਲੈਂਡ ਤੋਂ ਉਹ ਟ੍ਰਾਂਸਫਰ ਕੀਤੇ ਸੀ ਅਕਾਊਂਟ ਦੇ ਵਿੱਚ।
ਕੁਛ ਮੁੱਢਲੀ ਤਫਤੀਸ਼ ਦੇ ਵਿੱਚ ਕਿੰਨੇ ਕੁ ਬੰਦੇ ਹੋਰ ਇਦਾਂ ਦੇ ਹੈਗੇ ਜਿਨ੍ਹਾਂ ਕੋਲੋਂ ਕਾਕੇ ਸ਼ਾਹ ਨੇ ਪੈਸੇ ਲਏ?
ਫਿਲਹਾਲ ਸਾਡੇ ਕੋਲੋਂ ਇਹ ਮਿਸਲ ਆਈ ਹੈ, ਆਪਾਂ ਜਿਹੜਾ ਬੈਕਵਰਡ ਵੀ ਜਿਹੜਾ ਆ ਬੈਕਗਰਾਉਂਡ ਵੀ ਖੰਗਾਲਾਂਗੇ ਔਰ ਕਿੰਨੇ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਇਹੋ ਜਿਹਾ ਕੋਈ ਕੇਸਿਸ ਤਾਂ ਨਹੀਂ ਹੈ, ਉਹ ਵੀ ਖੰਗਾਲਾਂਗੇ।
ਕਿਉਂਕਿ ਜਿਹੜਾ
ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿਉਂਕਿ ਜੋ ਵੀ ਕੰਪਲੇਂਟੈਂਟ ਨੇ ਇਸ ਵੇਲੇ ਸਾਡੇ ਨਾਲ ਡਿਸਕਸ ਕੀਤੀ, ਉਹਦੇ ਵਿੱਚ ਘੱਟੋ ਘੱਟ ਦਸ ਤੋਂ ਬਾਰਾਂ ਬੰਦੇ ਜਿਹੜੇ ਹੈਗੇ ਜਿਨ੍ਹਾਂ ਜਿਹੜੇ ਫਰਾਡ ਦਾ ਸ਼ਿਕਾਰ ਹੋਏ ਕਾਕੇ ਸ਼ਾਹ ਵੱਲੋਂ।
ਫਿਲਹਾਲ ਜਿਹੜੇ ਜਿਹੜੀ ਸਾਡੇ ਕੋਲ ਮ- ਮਿਸਲ ਆਈ, ਜਿਹੜੀ ਸਾਡੇ ਕੋਲ ਫਾਈਲ ਹੋਈ ਹੈ, ਅਸੀਂ ਐਜ਼ ਸੱਚ ਉਸ ਫਾਈਲ ਦੇ ਅ, ਕੰਮ ਕਰਾਂਗੇ। ਬਾਕੀ ਜਦੋਂ ਅਸੀਂ ਸਾਡੇ ਕੋਲ ਆ ਗਏ, ਫਿਰ ਅਸੀਂ ਜ਼ਰੂਰ ਤੁਹਾਨੂੰ ਇਨਵੈਸਟੀਗੇਸ਼ਨ ਜਿਹੜੇ ਤੱਥ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਹੋਰ ਕਿੰਨੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਹੈ।
ਅਹ ਕਾਕੇ ਸ਼ਾਹ ਨੂੰ ਗ੍ਰਿਫਤਾਰੀ ਲਈ ਕੀ ਕੀ ਕਦਮ ਉਠਾਏ ਜਾ ਰਹੇ ਆ?
ਅੱਜ ਮਾਰਨਿੰਗ ਅਸੀਂ ਰੇਡ ਕੀਤੀ ਸੀ। ਮੈਂ ਐਜ਼ ਸੱਚ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਅ, ਘਰ ਦੇ ਵਿੱਚੋਂ ਹਾਜ਼ਰ ਨਹੀਂ ਮਿਲੇ ਤੇ ਹੋਰ ਵੀ ਅਸੀਂ ਰੇਡ ਕਰਾਵਾਂਗੇ ਸੋ that ਕਿ ਨੈਬ ਕਰਕੇ ਇਹੋ ਜਿਹੀ ਕਬੂਤਰਬਾਜੀ ਤੋਂ ਜਿਹੜੇ ਜਾਂ ਜਿਹੜੇ ਵਿਕਟਮ ਲੋਕ ਹੈਗੇ, ਉਹਨਾਂ ਨੂੰ ਆਪਾਂ ਨਿਆਂ ਦਵਾ ਸਕੀਏ।
S M Z Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।